ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਪੰਜਵਾਂ। ਕਹਿਆ ਕਰਣਾ ਦਿਤਾ ਲੈਣਾ, ਗਰੀਬਾ ਅਨਾਥਾ ਤੇਰਾ ਮਾਣਾ। ਸਭ ਕਿਛ ਤੂੰ ਹੈ, ਤੂੰ ਹੈ ਮੇਰੇ ਪਿਆਰੇ, ਤੇਰੀ ਕੁਦਰਤ ਕੋ ਬਲ ਜਾਈ ਜੀਉ। ਭਾਣੈ ਊਜੜ ਭਾਣੈ ਰਾਹਾ, ਭਾਣੈ ਹਰ ਗੁਣ ਗੁਰਮੁਖ ਗਾਵਾਹਾ। ਭਾਣੈ ਭਰਮ ਪਵਹਿ ਬਹੁ ਜੂਨੀ, ਸਭ ਕਿਛ ਤਿਸੈ ਰਜਾਈ ਜੀਉ। ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕਿਛ ਤੇਰਾ ਭਾਣਾ। ਅਗੰਮ ਅਗੋਚਰ ਬੇਅੰਤ ਅਥਾਹ, ਤੇਰੀ ਕੀਮਤ ਕਹਿਣ ਨ ਜਾਈ ਜੀਉ। ਖਾਕ ਸੰਤਨ ਕੀ ਦੇਹ ਪਿਆਰੇ, ਆਏ ਪਿਆ ਹਰ ਤੇਰਾ ਦੁਆਰੈ। ਦਰਸ਼ਨ ਪੇਖਤ ਮਨ ਆਘਾਵੈ, ਨਾਨਕ ਮਿਲਣ ਸੁਭਾਈ ਜੀਉ। ਖਾਕ ਸੰਤਨ ਕੀ ਦੇਹ ਪਿਆਰੇ, ਆਏ ਪਿਆ ਹਰ ਤੇਰਾ ਦੁਆਰੈ। ਦਰਸ਼ਨ ਪੇਖਤ ਮਨ ਆਘਾਵੈ, ਨਾਨਕ ਮਿਲਣ ਸੁਭਾਈ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਮੁਬਾਰਕ ਬਚਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਉਚਾਰਨ ਕੀਤੇ ਹੋਏ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 98 ਦੇ ਉੱਪਰ ਅੰਕਿਤ ਹਨ। ਸਤਿਗੁਰੂ ਜੀ ਉਸ ਅਵਸਥਾ ਦੀ ਗੱਲ ਕਰ ਰਹੇ ਆ ਜਿਸ ਅਵਸਥਾ ਦੇ ਵਿੱਚ ਸਭ ਕਿਛ ਤੂੰ ਹੈ, ਤੂੰ ਹੈ ਮੇਰੇ ਪਿਆਰੇ, ਔਰ ਦੂਸਰਾ ਕੋਈ ਨਹੀਂ ਹੈ। ਤੇ ਉਸ ਅਵਸਥਾ ਦੇ ਵਿੱਚ ਜਾ ਕੇ ਇਸ ਗੱਲ ਦੀ ਸਮਝ ਆਉਂਦੀ ਹੈ ਕਿ ਜੋ ਵੀ ਕਰ ਰਹੇ ਹਾਂ, ਜੋ ਵੀ ਕਰਾ ਰਹੇ ਹਾਂ, ਜੋ ਵੀ ਹੋਏਗਾ, ਉਹ ਸਤਿਗੁਰੂ ਸਭ ਕੁਝ ਤੇਰੇ ਹੁਕਮ ਦੇ ਵਿੱਚ ਹੈ। ਸਤਿਗੁਰੂ ਨੇ ਬਚਨ ਬਖਸ਼ਿਸ਼ ਕੀਤੇ ਆਰੰਭ ਦੇ ਵਿੱਚ, ਕਹਿਆ ਕਰਨਾ ਕਿ ਸਤਿਗੁਰੂ ਜੋ ਤੂੰ ਕਹਿ ਰਿਹਾ ਹੈ ਉਹ ਅਵਸਥਾ ਹੈ ਕਿ ਮੈਂ ਉਹੀ ਕਰ ਰਿਹਾ ਹਾਂ। ਕੀਤਾ ਮੇਰਾ ਕੁਛ ਵੀ ਨਹੀਂ ਹੋ ਸਕਦਾ, ਕਿਉਂਕਿ ਜੋ ਤੂੰ ਕਰਾਉਂਦਾ ਹੈ ਉਹੀ ਹੁੰਦਾ, ਔਰ ਜੋ ਤੂੰ ਕਰਦਾ ਔਰ ਸਭ ਕੁਝ ਤੇਰੇ ਵੱਸ ਦੇ ਵਿੱਚ ਹੈ। ਮੇਰੇ ਹਰ ਜੀਉ ਸਭ ਕੋ ਤੇਰੇ ਵੱਸ, ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕੈ, ਜਿਉ ਭਾਵੈ ਤਿਵੈ ਬਖਸ਼। ਤੂੰ ਜੋ ਕਹਿਣਾ ਉਹ ਜੀਵ ਕਰਦੇ ਆ, ਕਹਿਆ ਕਰਨਾ ਦਿਤਾ ਲੈਣਾ। ਜੋ ਤੂੰ ਦੇ ਰਿਹਾ ਉਹ ਅਸੀਂ ਪ੍ਰਾਪਤ ਕਰਦੇ ਹਾਂ। ਗਰੀਬਾਂ ਅਨਾਥਾਂ ਤੇਰਾ ਮਾਣਾ। ਹੇ ਸਤਿਗੁਰੂ ਮਹਾਰਾਜ, ਅਸੀਂ ਗਰੀਬ ਹਾਂ, ਅਨਾਥ ਹਾਂ, ਪਰ ਸਾਨੂੰ ਤੇਰਾ ਮਾਣ ਹੈ। ਬੇਅੰਤ ਪ੍ਰਮਾਣ ਗੁਰਬਾਣੀ ਦੇ ਵਿੱਚ ਹੈ, ਕਹਿੰਦੇ ਮਾਣ ਕਰੋ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ। ਗਰੀਬਾਂ ਅਨਾਥਾਂ ਤੇਰਾ ਮਾਣਾ। ਇਹ ਕਦੋਂ ਅਵਸਥਾ ਹੈ? ਕਹਿੰਦੇ ਸਭ ਕਿਛ ਤੂੰ ਹੈ, ਤੂੰ ਹੈ ਮੇਰੇ ਪਿਆਰੇ, ਤੇਰੀ ਕੁਦਰਤ ਕੋ ਬਲ ਜਾਈ ਜੀ। ਕਿਉਂਕਿ ਜਿਸ ਵੇਲੇ ਅਸੀਂ ਇੱਕ ਇੱਕ ਅੱਖਰ, ਇੱਕ ਜਾਂ ਪੰਕਤੀ ਦੇ ਅਰਥ ਆਪਣੇ ਭਾਵ ਨਾਲ ਕੱਢਦੇ ਹਾਂ, ਤੇ ਉਹ ਸ਼ਬਦ ਦਾ ਜਿਹੜਾ ਸਿਧਾਂਤ ਹੈ ਉਹ ਬੜੀ ਦੂਰ ਚਲੇ ਜਾਂਦਾ। ਕਹਿੰਦੇ ਜਿੱਦਣ ਹੈ ਹੀ ਕੁਛ ਨਹੀਂ, ਸਤਿਗੁਰੂ ਤੂੰ ਹੀ ਹੈ, ਮੈਂ ਕੁਛ ਵੀ ਨਹੀਂ ਕਰ ਰਿਹਾ। ਸਭ ਕਹਿੰਦੇ ਭਾਈ ਜੋ ਹੋ ਰਿਹਾ ਨਾ ਪ੍ਰਮਾਤਮਾ ਦੇ ਹੁਕਮ ਦੇ ਵਿੱਚ, ਭਾਣੈ ਊਜੜ ਭਾਣੈ ਰਾਹਾ। ਊਜੜ ਕਹਿੰਦੇ ਓਝੜ ਜਾਲੇ ਜਾਣਾ, ਕੁਰਾਹੇ ਪੈ ਜਾਣਾ। ਹੁਣ ਪਹਿਲੀ ਗੱਲ ਤਾਂ ਇਹ ਕਿ ਹੁਕਮ ਹੈ ਕੀ?
ਅਸੀਂ ਜਿੱਥੇ ਕੁ ਤੱਕ ਮਨ ਗੱਲ ਹੁੰਦੀ ਨਾ, ਵਾਹਿਗੁਰੂ ਸਾਡਾ ਹੈ, ਅਸੀਂ ਤਾਂ ਤੇਰਾ ਹੁਕਮ ਮੰਨਦੇ, ਪਰ ਅੱਧਾ ਕੁ ਮੰਨਦੇ, ਅੱਧੇ ਕੁ ਆਕੀ ਹੋ ਜਾਂਦੇ ਅੱਧੇ। ਤੇ ਕਹਿੰਦੇ ਜਿਸ ਵੇਲੇ ਇੱਕ ਸਵਾਲ ਸਾਡੇ ਹਮੇਸ਼ਾ ਦਿਮਾਗ ਦੇ ਵਿੱਚ ਚੱਲਦਾ ਹੈ ਕਿ ਸਭ ਕੁਝ ਪਰਮਾਤਮਾ ਕਰਦਾ, ਪਰਮਾਤਮਾ ਦੇ ਹੁਕਮ ਦੇ ਵਿੱਚ ਹੁੰਦਾ, ਫਿਰ ਜੀਵ ਦੇ ਹੱਥ ਵਿੱਚ ਕੀ ਹੈ? ਤੇ ਜੇ ਜੀਵ ਕਰਦਾ ਤੇ ਪਰਮਾਤਮਾ ਦੇ ਹੱਥ ਵਿੱਚ ਕੀ ਹੈ? ਸਮਝ ਨਹੀਂ ਆਉਂਦੀ, ਕਿਉਂਕਿ ਅਸੀਂ ਉੱਪਰੋਂ ਉੱਪਰੋਂ ਸੋਚਦੇ ਹਾਂ। ਪਰ ਗੁਰਮਤਿ ਨੇ ਇਸ ਗੱਲ ਦਾ ਬੜਾ ਸਹੀ ਹੱਲ ਕੀਤਾ। ਮੇਰੇ ਸਤਿਗੁਰੂ ਕਹਿੰਦੇ ਜੀਵਨ ਦਿੱਤਾ ਤੈਨੂੰ ਪਰਮਾਤਮਾ ਨੇ, ਤੇ ਤੈਨੂੰ ਜੀਵਨ ਸਫਲ ਕਰਨ ਵਾਸਤੇ ਨਾਮ ਦਾ ਬੀਜ ਦਿੱਤਾ, ਤੇ ਉਹਨੂੰ ਬੀਜਣ ਵਾਸਤੇ ਤੈਨੂੰ ਗੁਰੂ ਦੀ ਮੱਤ ਲੈਣੀ ਪੈਣੀ ਹੈ। ਜਿੱਦਾਂ ਕਿਸਾਨ ਖੇਤੀ ਕਰਦਾ ਹੈ, ਅੱਜ ਕੱਲ੍ਹ ਤਾਂ ਬਹੁਤ ਸਾਧਨ ਬਣ ਗਏ ਨਾ, ਐਗਰੀਕਲਚਰ ਯੂਨੀਵਰਸਿਟੀਆਂ ਬਣੀਆਂ, ਤੇ ਸਤਿਗੁਰੂ ਪਾਤਸ਼ਾਹ ਨੇ ਵੀ ਕਿਰਪਾ ਕੀਤੀ, ਪ੍ਰਮਾਤਮਾ ਨੇ ਰਹਿਮਤ ਕੀਤੀ, ਤੈਨੂੰ ਜੀਵਨ ਦਿੱਤਾ, ਨਾਮ ਦਾ ਬੀਜ ਦਿੱਤਾ, ਤੇ ਕਿੱਦਾਂ ਬੀਜਣਾ ਇਹ ਗੁਰੂ ਕੋਲ ਸਮਝ ਲੈਣੀ ਹੈ। ਬਾਣੀ ਦੇ ਵਿੱਚ ਮੁਬਾਰਕ ਬਚਨ ਆਉਂਦੇ ਸਤਿਗੁਰੂ ਦੇ, ਕਹਿੰਦੇ ਖੇ ਸਰੀਰ ਜੋ ਬੀਜੀਐ ਸੋ ਅੰਤ ਖਲੋਹਾ ਆਏ। ਜੋ ਅਸੀਂ ਇਹਦੇ ਵਿੱਚ ਬੀਜ ਰਹੇ ਹਾਂ, ਜਿਹਨੂੰ ਆਪਾਂ ਪੜ੍ਹਦੇ ਹਾਂ ਆਪੇ ਬੀਜ ਆਪੇ ਹੀ ਖਾਏ, ਜੈਸਾ ਬੀਜੇ ਸੋ ਲੂਣੇ, ਕਰਮਾ ਸੰਧੜਾ ਖੇਤ। ਹੁਕਮ ਤਾਂ ਉਹਦਾ ਹੀ ਵਰਤ ਰਿਹਾ, ਪਰ ਅਸੀਂ ਆਕੀ ਹਾਂ, ਅੱਧਾ ਕੁ ਮੰਨ ਲੈਂਦੇ, ਅੱਧੇ ਤੋਂ ਆਕੀ ਹੋ ਜਾਂਦੇ। ਇੱਕ ਪਾਸੇ ਆਪਾਂ ਕਹਿੰਦੇ ਬੜਾ ਬੁਰਾ ਹੋ ਗਿਆ, ਬੜਾ ਅਫਸੋਸ ਹੈ, ਬੜੀ ਜਲਦੀ ਚਲਾ ਗਿਆ ਜੀਵ ਸੰਸਾਰ ਦੇ ਵਿੱਚ, ਹਲੇ ਤਾਂ ਰਹਿਣਾ ਸੀ ਇਸਨੇ। ਇੱਕ ਪਾਸੇ ਕਹਿੰਦੇ ਉਹਦਾ ਹੁਕਮ ਹੈ, ਫਿਰ ਕੀ ਗੱਲ ਮੰਨ ਰਹੇ ਹਾਂ ਵੀ ਹੁਕਮ ਮੰਨ ਰਹੇ ਹਾਂ ਜਾਂ ਉਹਨੂੰ ਅਸੀਂ ਉਲਾਂਭਾ ਦੇ ਰਹੇ ਹਾਂ। ਦੋਨੇ ਭਾਵ ਦੇ ਵਿੱਚ ਅਸੀਂ ਜੀਵਨ ਬਤੀਤ ਕਰਦੇ। ਰੱਬ ਨੇ ਚੰਗਾ ਨਹੀਂ ਕੀਤਾ, ਬੜੀ ਥੋੜ ਪੈ ਗਈ ਪਰਿਵਾਰ ਦੇ ਵਿੱਚ, ਤੇ ਇਹ ਕਹਿੰਦੇ ਉਹਦਾ ਹੁਕਮ ਹੈ, ਤੇ ਉਹਦਾ ਹੁਕਮ ਉਹਦੇ ਅੱਗੇ ਆਪਣਾ ਜ਼ੋਰ ਹੀ ਨਹੀਂ ਚੱਲ ਸਕਦਾ, ਆਪਾਂ ਕੁਛ ਵੀ ਨਹੀਂ ਕਰ ਸਕਦੇ। ਇਹ ਆ ਕਿ ਉਹਦੇ ਹੁਕਮ ਨੂੰ ਬੁੱਝਾਂਗੇ ਤਾਂ ਉਹਦੇ ਦਰ ਤੱਕ ਪਹੁੰਚ ਸਕਦੇ ਹਾਂ। ਹੁਕਮ ਹੈ ਬੂਝੇ, ਬੂਝੇ ਦਾ ਅਰਥ ਹੁੰਦਾ ਸਮਝਿਆ। ਹੁਕਮ ਹੈ ਬੂਝੇ ਤਾਂ ਦਰ ਸੂਝੇ, ਨਹੀਂ ਤਾਂ ਗਿਆਨ ਵਿਹੂਣਾ ਕਥ ਕਥ ਲੂਝੇ। ਫਿਰ ਨਹੀਂ ਤਾਂ ਫਿਰ ਐਵੇਂ ਖਪੀ ਜਾਏਗਾ ਬੰਦਾ, ਐਸਾ ਕਿਉਂ ਹੋ ਗਿਆ, ਮੇਰੇ ਨਾਲ ਕਿਉਂ ਹੋ ਗਿਆ। ਸਭ ਕਹਿੰਦੇ ਉਹ ਤਾਂ ਹੁਕਮ ਵਰਤ ਰਿਹਾ। ਹੁਣ ਦੇਖੋ, ਬੜਾ ਸੋਹਣਾ ਸਾਨੂੰ ਇਤਿਹਾਸ ਦੇ ਵਿੱਚੋਂ ਜ਼ਿਕਰ ਮਿਲਦਾ, ਸਾਨੂੰ ਸੇਧ ਮਿਲਦੀ ਹੈ। ਇਹ ਵੀ ਤਾਂ ਸੱਚਾਈ ਹੈ ਨਾ ਸਾਧ ਸੰਗਤ ਜੀ, ਜਿਹੜਾ ਬੰਦਾ ਕਦੇ ਹੁਕਮ ਮੰਨਦਾ ਨਹੀਂ ਨਾ, ਤੇ ਹੁਕਮ ਕਰ ਵੀ ਨਹੀਂ ਸਕਦਾ। ਹੁਣ ਬੱਚਾ ਪਹਿਲੀ ਕਲਾਸ ਤੋਂ ਲੈ ਕੇ ਸਕੂਲ, ਕਾਲਜ, ਯੂਨੀਵਰਸਿਟੀ ਪੜ੍ਹਦਾ, ਜੇ ਤਾਂ ਇਮਾਨਦਾਰੀ ਦੇ ਨਾਲ ਆਪਣੇ ਅਧਿਆਪਕਾਂ ਦਾ, ਆਪਣੇ ਟੀਚਰਾਂ ਦਾ ਹੁਕਮ ਮੰਨ ਲੈਂਦਾ ਹੈ ਨਾ, ਤਾਂ ਉਹਨੂੰ ਸਫਲਤਾ ਮਿਲਦੀ ਹੈ। ਤਾਂ ਇੱਕ ਦਿਨ ਕੁਰਸੀ ਤੇ ਬੈਠ ਕੇ ਹੁਕਮ ਕਰਨ ਵਾਲਾ ਬਣ ਜਾਂਦਾ। ਤੇ ਕੌਣ ਬਣਦਾ ਹੈ? ਅਫਸਰ ਕੌਣ ਬਣੇਗਾ? ਜਿਹੜਾ ਹੁਕਮ ਮੰਨਿਆ, ਜਿਹਨੇ ਮੰਨਿਆ ਸੀ। ਜਿਹਨੇ ਕਦੇ ਮੰਨਿਆ ਕੋਈ ਨਹੀਂ ਤੇ ਉਹਨੇ ਹੁਕਮ ਕਰਨਾ ਵੀ ਕੀ ਹੈ। ਜੇ ਆਪਾਂ ਇਤਿਹਾਸ ਵਿੱਚ ਦੇਖੀਏ ਨਾ, ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਵੇਲੇ 1699 ਦੀ ਵਿਸਾਖੀ ਸਤਿਗੁਰੂ ਨੇ ਸੀਸ ਮੰਗੇ, ਇੱਕ ਇੱਕ ਕਰਕੇ ਪੰਜ ਸਿੱਖਾਂ ਨੇ ਆਪਣੇ ਸੀਸ ਦਿੱਤੇ, ਉਹ ਪਿਆਰੇ ਬਣ ਗਏ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ। ਤੇ ਗੁਰੂ ਨੇ ਹੁਕਮ ਕੀਤਾ ਤੇ ਜਿਹਨਾਂ ਨੇ ਹੁਕਮ ਮੰਨ ਲਿਆ, ਤੇ ਇੱਕ ਦਿਨ ਤਾਕਤ ਗੁਰੂ ਸਾਹਿਬ ਨੇ ਇੰਨੀ ਦੇ ਦਿੱਤੀ, ਸਮਰੱਥਾ ਇੰਨੀ ਦੇ ਦਿੱਤੀ। ਦੋਨੇ ਪਾਸੇ ਦੇਖਣੇ ਪੈਣੇ ਇਤਿਹਾਸ ਦੇ। ਚਮਕੌਰ ਦੀ ਗੜ੍ਹੀ ਦੇ ਵਿੱਚ ਉਹੀ ਪੰਜ ਪਿਆਰੇ ਜਿਸ ਵੇਲੇ ਸਤਿਗੁਰੂ ਨੂੰ ਹੁਕਮ ਕਰਦੇ, ਸਤਿਗੁਰੂ ਨੂੰ ਹੁਕਮ ਕੀਤਾ ਪੰਜ ਪਿਆਰੇ ਚਮਕੌਰ ਦੀ ਗੜ੍ਹੀ ਵਿੱਚ। ਤਿੰਨ ਸ਼ਹੀਦ ਹੋ ਚੁੱਕੇ ਆ, ਭਾਈ ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ, ਤੇ ਤਿੰਨ ਸਿੰਘ ਹੋਰ ਮਿਲ ਗਏ। ਪੰਜ ਸਿੰਘਾਂ ਨੇ ਗੁਰੂ ਸਾਹਿਬ ਨੂੰ ਹੁਕਮ ਕੀਤਾ, ਆਪ ਜੀ ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਜਾਓ। ਗੁਰੂ ਸਾਹਿਬ ਨੇ ਗੁਰੂ ਪੰਥ ਦਾ ਹੁਕਮ ਮੰਨਿਆ। ਫਿਰ ਦਾਦੂ ਦੀ ਸਮਾਧ ਦੇ ਉੱਪਰ ਸਤਿਗੁਰੂ ਨੇ ਤੀਰ ਦੇ ਨਾਲ ਸਿਜਦਾ ਕੀਤਾ। ਗੁਰੂ ਭੁੱਲਦਾ ਨਹੀਂ ਹੈ।
ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਗੁਰੂ ਸਾਨੂੰ ਦੇਖਣਾ ਚਾਹੁੰਦੇ ਆ ਵੀ ਸਤਿਗੁਰੂ ਨੇ ਦੇਖਿਆ ਐਸਾ ਤਾਂ ਨਹੀਂ ਵੀ ਸਿਰਫ ਮੇਰੇ ਨਾਲੇ ਘੁੰਮੀ ਜਾਂਦੇ ਲੰਗਰ ਖਾਣ ਵਾਲੇ ਹੀ ਹੈ, ਕਿ ਕੌਮ ਨੂੰ ਏਡੀ ਵੱਡੀ ਤਾਕਤ ਦਿੱਤੀ। ਉਹਨਾਂ ਨੇ ਆਖਿਆ ਸਤਿਗੁਰੂ ਜੀ ਮਹਾਰਾਜ ਤੁਸੀਂ ਸਾਨੂੰ ਹੁਕਮ ਕੀਤਾ ਹੈ, ਤੁਹਾਡੀ ਬਾਣੀ ਕਹਿੰਦੀ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈ। ਤੁਸੀਂ ਤਾਂ ਤੀਰ ਦੇ ਨਾਲ ਸਿਜਦਾ ਕਰ ਦਿੱਤਾ। ਸਾਨੂੰ ਕਹਿੰਦੇ ਹੋ ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਮਹਿਕ ਨਾ। ਮੇਰੇ ਸਤਿਗੁਰੂ ਜੀ ਨੇ ਪੰਜ ਪਿਆਰਿਆਂ ਕੋਲੋਂ ਤਨਖਾਹ ਲਵਾਈ ਸੀ। ਗੁਰੂ ਦਾ ਹੁਕਮ ਮੰਨਿਆ, ਗੁਰੂ ਪੰਥ ਦਾ ਹੁਕਮ ਮੰਨਿਆ। ਜੇ ਨੇ ਗੁਰੂ ਦਾ ਮੰਨਿਆ, ਗੁਰੂ ਨੇ ਗੁਰੂ ਪੰਥ ਦਾ ਮੰਨਿਆ। ਭਾਈ ਲਹਿਣੇ ਨੇ ਹਰੇਕ ਗੱਲ ਮੰਨੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ। ਇੱਕ ਦਿਨ ਇੱਦਾਂ ਨਾ ਆਇਆ, ਭਾਈ ਲਹਿਣਾ ਜੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਬਣ ਗਏ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਉਹਨਾਂ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ। ਥਾਪਿਆ ਲਹਿਣਾ ਜੀਵ ਦੇ ਗੁਰ ਆਈ ਸਿਰ ਸਤਰ ਫਿਰ। ਇੱਕ ਦਿਨ ਜਿਹੜਾ ਹੁਕਮ ਮੰਨਦਾ ਸੀ, ਇੱਕ ਦਿਨ ਹੁਕਮ ਕਰਨ ਵਾਲਾ ਬਣ ਗਿਆ। ਪੂਰਾ ਸਿਲਸਿਲਾ ਪੜ੍ਹ ਕੇ ਦੇਖ ਲਓ ਦਸਾਂ ਪਾਤਸ਼ਾਹੀਆਂ ਤੱਕ। ਗੁਰੂ ਅੰਗਦ ਦੇਵ ਜੀ ਦੀ ਸੇਵਾ ਕਰਦੇ ਬਾਬਾ ਅਮਰਦਾਸ ਜੀ ਹੁਕਮ ਮੰਨਿਆ ਸੀ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ, ਖਸਮੇ ਭਾਵੈ ਸੋ ਕਰੇ ਮਨੋ ਚਿੰਦਿਆ ਸੋ ਫਲ ਪਾਇਸੀ, ਤਾਂ ਦਰਗਾਹ ਪੈਦਾ ਜਾਏ। ਤਾਂ ਉਹਦੀ ਦਰਬਾਰ ਦੇ ਵਿੱਚ, ਉਹਦੀ ਦਰਗਾਹ ਦੇ ਵਿੱਚ ਤੈਨੂੰ ਸਨਮਾਨ ਪ੍ਰਾਪਤ ਹੋ। ਹੁਕਮ ਮੰਨੇ। ਹੁਣ ਇੱਕ ਹੋਰ ਉਦਾਹਰਨ ਦੇ ਰਿਹਾ ਇਤਿਹਾਸ ਵਿੱਚੋਂ ਹੀ। ਜਿਨ੍ਹਾਂ ਨੇ ਹੁਕਮ ਨਹੀਂ ਮੰਨਿਆ ਤੇ ਗੁਰੂ ਵੀ ਨਹੀਂ ਮੰਨਦੇ। ਜਿਨ੍ਹਾਂ ਨੇ ਗੁਰੂ ਦੀ ਗੱਲ ਨਹੀਂ ਮੰਨੀ ਨਾ, ਫਿਰ ਗੁਰੂ ਵੀ ਨਹੀਂ ਮੰਨਦੇ। ਜਿਸ ਵੇਲੇ ਸਤਿਗੁਰੂ ਜੀ ਚਮਕੌਰ ਗੜ੍ਹੀ ਤੋਂ ਮਾਛੀਵਾੜੇ ਸਾਹਿਬ ਮਾਝੇ ਦੀ ਧਰਤੀ ਤੇ ਹਨ, ਉੱਥੇ ਨਾ ਸਿੱਖ ਇਕੱਠੇ ਹੋ ਕੇ ਆਏ, ਪੰਚਾਇਤ ਬਣਾ ਕੇ ਆਏ। ਸਾਧ ਸੰਗਤ ਜੀ, ਪੰਚਾਇਤ ਗੁਰੂ ਸਾਹਿਬ ਨੂੰ ਕਹਿੰਦੇ ਆ, ਸਤਿਗੁਰੂ ਜੀ ਤੁਸੀਂ ਸੁਲ੍ਹਾ ਕਰ ਲਓ। ਸਤਿਗੁਰੂ ਕਹਿੰਦੇ ਸੁਲ੍ਹਾ ਕਰਨੀ ਸਾਡਾ ਧਰਮ ਹੈ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਕਿ ਠੀਕ ਹੈ ਭਾਈ, ਅਸੀਂ ਸੁਲ੍ਹਾ ਕਰ ਲੈਂਦੇ ਹਾਂ, ਪਰ ਨਾਲ ਇਹ ਵੀ ਮੱਤ ਦੇ ਰਹੇ ਆ ਵੀ ਦੇਖੋ ਗੁਰੂ ਸਾਹਿਬ ਜੀ, ਆਪਣੇ ਕੋਲ ਤਾਂ ਇੰਨੇ ਹਥਿਆਰ ਵੀ ਨਹੀਂ ਆ, ਇੰਨੇ ਸਿੱਖ ਵੀ ਨਹੀਂ ਆ, ਤੇ ਆਪਾਂ ਕਿੱਦਾਂ ਲੜਾਂਗੇ ਸਰਕਾਰ ਦੇ ਨਾਲ? ਤੁਸੀਂ ਕਿਹੜੇ ਕੰਮਾਂ ਦੇ ਵਿੱਚ ਪੈ ਗਏ? ਹੁਣ ਗੁਰੂ ਸਾਹਿਬ ਨੂੰ ਮੱਤਾਂ ਦੇ ਰਹੇ ਆ। ਮੇਰੇ ਸਤਿਗੁਰੂ ਜੀ ਸੁਣਦੇ ਰਹੇ, ਸੁਣਦੇ ਰਹੇ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਮੈਨੂੰ ਇਹ ਦੱਸ ਦਿਓ ਤੁਸੀਂ ਸਿੱਖ ਬਣ ਕੇ ਆਏ ਹੋ ਜਾਂ ਗੁਰੂ ਬਣ ਕੇ ਆਏ ਹੋ?
ਤੇ ਸਿੱਖ ਦੀ ਪਰਿਭਾਸ਼ਾ ਕੀ ਹੈ? ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਹੈ। ਕਹਿਣ ਲੱਗੇ ਚਲੋ ਅੱਜ ਤਾਂ ਤੁਹਾਨੂੰ ਬੜਾ ਲੱਗ ਰਿਹਾ ਵੀ ਸਰਕਾਰ ਦੇ ਨਾਲ ਸਮਝੌਤਾ ਕਰ ਲਓ। ਅੱਜ ਵੀ ਕਹਿੰਦੇ ਆ ਨਾ ਲੋਕ ਵੀ ਸਿੱਖ ਕਾਹਦੇ ਕਰਦੇ ਆ, ਪੰਜਾਬ ਹੀ ਕਿਉਂ ਖੜਾ ਹੋ ਜਾਂਦਾ ਹੈ? ਤੇ ਭਾਈ ਇਹ ਤਾਂ ਸਾਡੇ ਖੂਨ ਦੇ ਵਿੱਚ ਹੈ, ਇਹ ਤਾਂ ਸਾਡੇ ਗੁਰੂ ਨੇ ਕਾਰਨਾਮੇ ਕਰਕੇ ਦਿਖਾਏ ਆ। ਕਿੰਨੇ ਪਰਸੈਂਟ ਆਜ਼ਾਦੀ ਦੇ ਵਿੱਚ ਸ਼ਹਾਦਤਾਂ ਹੋਈਆਂ। ਮੈਂ ਕਹਿੰਦਾ ਮੈਂ ਪੜ੍ਹ ਰਿਹਾ ਜੀ, 100 ਕੁ ਬੰਦਾ ਫਾਂਸੀ ਚੜ੍ਹਿਆ ਸੀ ਪੂਰੇ ਹਿੰਦੁਸਤਾਨ ਦੇ ਵਿੱਚੋਂ। ਸਿਰਫ ਹਿੰਦੁਸਤਾਨ ਦੇ ਵਿੱਚੋਂ 3 ਸੀ ਤੇ ਬਾਕੀ ਸਾਰੇ ਪੰਜਾਬ ਤੋਂ ਸੀ। 86% ਸਿੱਖਾਂ ਦੀਆਂ ਕੁਰਬਾਨੀਆਂ। ਅੰਗਰੇਜ਼ ਵੀ ਕਹਿੰਦੇ ਹੋਣਗੇ ਤੁਹਾਨੂੰ ਕੀ ਬਿਮਾਰੀ ਪਈ ਹੈ ਪੰਜਾਬ ਵਾਲਿਆਂ ਨੂੰ, ਤੁਸੀਂ ਕਾਹਦੇ ਖੜੇ ਹੋ ਜਾਂਦੇ ਹੋ? ਅੱਜ ਸਿੱਖ ਕਹਿਣ ਲੱਗ ਗਏ ਇਹ ਪੰਜਾਬ ਵਾਲਿਆਂ ਨੂੰ ਕੀ ਗੱਲ ਹੈ, ਇਹ ਤਾਂ ਸਾਡੀਆਂ ਰਗਾਂ ਦੇ ਵਿੱਚ ਹੈ, ਖੂਨ ਦੇ ਵਿੱਚ ਹੈ, ਗਲਤ ਨਹੀਂ ਦੇਖਾਂਗੇ। ਤੇ ਉਸ ਵੇਲੇ ਗੁਰੂ ਸਾਹਿਬ ਕਹਿੰਦੇ ਕਿ ਮੈਂ ਤੁਹਾਡੀ ਗੱਲ ਮੰਨਦਾ, ਪਰ ਮੈਨੂੰ ਇਹ ਦੱਸੋ, ਜਿੱਦਣ ਗੁਰੂ ਅਰਜਨ ਸਾਹਿਬ ਨੂੰ ਤੱਤੀ ਤਵੀ ਤੇ ਬਿਠਾਇਆ, ਗਰਮ ਰੇਤ ਪਾਈ ਗਈ, ਸਤਿਗੁਰੂ ਜੀ ਨੂੰ ਉਬਲਦੀ ਦੇਗ ਵਿੱਚ ਉਬਾਲਿਆ, ਉਦਣ ਤੁਸੀਂ ਕਿੱਥੇ ਸੀ? ਚਾਂਦਨੀ ਚੌਂਕ ਦੇ ਵਿੱਚ ਗੁਰੂ ਕੇ ਸਿੱਖ 3 ਸ਼ਹੀਦ ਕਰ ਦਿੱਤੇ, ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ। ਗੁਰੂ ਤੇਗ ਬਹਾਦਰ ਸਾਹਿਬ ਦਾ ਧੜ ਦੇ ਨਾਲੋਂ ਸੀਸ ਅਲੱਗ ਕਰ ਦਿੱਤਾ, ਉਦਣ ਤੁਸੀਂ ਕਿੱਥੇ ਸੀ? ਅੱਜ ਤੁਸੀਂ ਮੈਨੂੰ ਮੱਤਾਂ ਦੇਣ ਆਏ ਹੋ? ਨਹੀਂ, ਜੇ ਸਿੱਖ ਬਣ ਕੇ ਆਏ ਹੋ ਤੇ ਸਿੱਖ ਬਣੋ, ਜੇ ਤੁਸੀਂ ਮੈਨੂੰ ਮੱਤ ਦੇਣਾ। ਕਿਉਂਕਿ ਗੱਲ ਕੀ ਹੈ ਕਿ ਜਿਹਨੇ ਮੰਨਿਆ ਹੀ ਨਹੀਂ ਕੋਈ ਗੁਰੂ ਦਾ ਹੁਕਮ, ਤੇ ਗੁਰੂ ਨੂੰ ਹੁਕਮ ਕਰ ਵੀ ਨਹੀਂ ਸਕਦਾ। ਜਿਹਨੇ ਗੁਰੂ ਦੀ ਗੱਲ ਨੂੰ ਮੰਨੀ ਆ, ਸਤਿਗੁਰੂ ਨੇ ਇੱਥੋਂ ਤੱਕ ਆਖਿਆ ਜਿਨ੍ਹਾਂ ਨੇ ਪਰਮੇਸ਼ਰ ਦੀ ਗੱਲ ਮੰਨੀ ਆ ਨਾ, ਤੇ ਪਰਮੇਸ਼ਰ ਕਹਿੰਦੇ ਹਨ ਉਹਦੀ ਗੱਲ ਨੂੰ ਸੁਣ ਕੇ, ਉਹਦੀ ਅਰਦਾਸ ਨੂੰ ਸੁਣ ਕੇ ਤਤਕਾਲ ਪਹੁੰਚ ਜਾਂਦਾ ਹੈ। ਜਿਹਨੇ ਗੁਰੂ ਦੀ ਗੱਲ ਮੰਨੀ ਹੈ, ਜਿਹਨੂੰ ਕਿ ਆਪਾਂ ਸ਼ਬਦ ਪੜ੍ਹਦੇ ਨਾ, ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ, ਜੈ ਜੈ ਕਾਜ ਕਿਰਤ ਸੇਵਕ ਕੀ ਤਤਕਾਲ ਹੋਏ ਆਵੇ। ਜਿਹਨੇ ਗੁਰੂ ਦਾ ਹੁਕਮ ਮੰਨਿਆ ਤੇ ਗੁਰੂ ਵੀ ਕਿਰਪਾ ਕਰਦਾ, ਉੱਤੇ ਬਖਸ਼ਿਸ਼ ਕਰਦਾ। ਜਿਹਨੇ ਮੰਨੀ ਗੱਲ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਹੁਕਮ ਦੀ ਪਰਿਭਾਸ਼ਾ ਬਦਲ ਦਿੱਤੀ ਅਸੀਂ ਵੀ ਹੁਕਮ ਹੈ ਕੀ। ਸਤਿਗੁਰੂ ਕਹਿੰਦੇ ਭਾਈ ਸਭ ਕੁਝ ਉਹਦਾ ਹੁਕਮ ਹੈ, ਉਹਦੇ ਹੁਕਮ ਦੇ ਵਿੱਚ ਹੈ। ਪਰ ਇਹ ਅਵਸਥਾ ਕਦੋਂ ਬਣਦੀ ਹੈ? ਜਦੋਂ ਅਸੀਂ ਕਵਾਂਗੇ ਸਭ ਕੁਝ ਤੂੰ ਹੈ, ਤੂੰ ਹੈ ਮੇਰੇ ਪਿਆਰੇ, ਮੈਂ ਕੁਛ ਨਹੀਂ ਆ। ਅਸੀਂ ਤਾਂ ਪੈਰ ਪੈਰ ਤੇ ਕਹਿੰਦੇ ਲੈ ਮੈਂ ਕੀਤਾ, ਮੈਂ ਕਰ ਰਿਹਾ। ਸਭ ਕਹਿੰਦੇ ਹਨ ਸਭ ਕੁਝ ਉਹਦੇ ਹੁਕਮ ਦੇ ਵਿੱਚ ਹੁੰਦਾ ਹੈ। ਭਾਣੇ ਊਜੜ ਭਾਣੇ ਰਾਹਾ, ਭਾਣੇ ਦੇ ਵਿੱਚ ਓਝੜ ਹੈ, ਕੁਰਾਹੇ ਪੈ ਜਾਂਦਾ ਹੈ, ਭਾਣੈ ਰਾਹਾ। ਕਾਰਨ ਕੀ? ਕਿਉਂਕਿ ਗੁਰੂ ਦੀ ਮੱਤ ਨਹੀਂ ਲਈ, ਹੁਕਮ ਤਾਂ ਉਹਦਾ ਵਰਤ ਰਿਹਾ। ਤੇ ਹੁਣ ਆਪਣੀ ਗਲਤੀ ਆਪਣੀ ਹੁੰਦੀ ਹੈ ਨਾ ਸਾਧ ਸੰਗਤ ਜੀ। ਹੁਣ ਤੁਸੀਂ ਰੋਡ ਦੇ ਉੱਪਰ ਚੱਲਦੇ ਹੋ, ਸਰਕਾਰ ਦਾ ਹੁਕਮ ਹੈ ਵੀ ਤੁਸੀਂ ਖੱਬੇ ਪਾਸੇ ਚੱਲਣਾ, ਸਾਡੀ ਜਿਹੜਾ ਦੇਸ਼ ਦਾ ਨਿਯਮ ਹੈ, ਤੇ ਮੈਂ ਕਹਾਂ ਮੈਂ ਤਾਂ ਸੱਜੇ ਪਾਸੇ ਚੱਲਣਾ, ਪਹੁੰਚ ਜਾਓਗੇ? ਐਕਸੀਡੈਂਟ ਹੋਏਗਾ। ਤੇ ਉਹਨੇ ਤਾਂ ਹੁਕਮ ਕਰ ਦਿੱਤਾ, ਫਿਰ ਉਹਦੇ ਹੁਕਮ ਤੋਂ ਆਕੀ ਹੋਣਾ, ਗਲਤ ਪਾਸੇ ਚੱਲਣਾ, ਤੇ ਉਹ ਤਾਂ ਹੁਕਮ ਕੀਤਾ ਹੈ। ਹੁਕਮੇ ਭਾਣੇ ਓਝੜ ਭਾਣੈ ਰਾਹਾ, ਭਾਣੈ ਹਰ ਗੁਣ ਗੁਰਮੁਖ ਗਾਵਾਹਾ। ਉਹਦੇ ਹੁਕਮ ਦੇ ਵਿੱਚ, ਉਹਦੀ ਰਜ਼ਾ ਦੇ ਵਿੱਚ ਹੀ ਉਸ ਦਾ ਜਨ ਜਿਹੜਾ ਹੈ ਉਹਦੇ ਗੁਣਾਂ ਨੂੰ ਗਾਇਨ ਕਰਦਾ ਹੈ। ਭਾਣੇ ਭਰਮ ਭਵੈ ਬਹੁ ਜੂਨੀ, ਭਟਕਣਾ ਦੇ ਵਿੱਚ ਪੈ ਜਾਂਦਾ, ਭਰਮ ਦੇ ਵਿੱਚ ਪੈ ਕੇ ਜੋਨੀਆਂ ਵਿੱਚ ਭਟਕਦਾ ਹੈ। ਸਭ ਕਿਛ ਤਿਸੈ ਰਜਾਈ ਜੀਓ, ਸਭ ਕੁਛ ਉਸ ਪਰਮੇਸ਼ਰ ਦੀ ਰਜ਼ਾ ਚੱਲਦੀ ਹੈ। ਭਾਣੇ ਭਰਮ ਭਵੈ ਬਹੁ ਜੂਨੀ, ਸਭ ਕਿਛ ਤਿਸੈ ਰਜਾਈ ਜੀਓ, ਨਾ ਕੋ ਮੂਰਖ ਨਾ ਕੋ ਸਿਆਣਾ। ਇਹ ਅਵਸਥਾ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਆ। ਕਹਿੰਦੇ ਇੱਕੋ ਜਿਹਾ ਸਭ ਕੁਝ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕਿਛ ਤੇਰਾ ਭਾਣਾ। ਅਗੰਮ, ਜਿੱਥੇ ਤੱਕ ਸਾਡੀ ਗਮਤਾ ਨਹੀਂ ਹੈ, ਅਗੋਚਰ, ਜਿੱਥੇ ਤੱਕ ਸਾਡੇ ਇੰਦਰੀਆਂ ਦੀ ਪਹੁੰਚ ਨਹੀਂ ਹੈ, ਬੇਅੰਤ ਹੈ, ਅਥਾਹ ਕਹਿੰਦੇ ਬੜਾ ਡੂੰਘਾ ਹੈ। ਅਗੰਮ ਅਗੋਚਰ ਬੰਦ ਬੇਅੰਤ ਅਥਾਹ, ਤੇਰੀ ਕੀਮਤ ਕਹਿਣ ਨਾ ਜਾਈ ਜੀਓ। ਕਿਉਂਕਿ ਉਹਦੀ ਕੀਮਤ ਕੋਈ ਨਹੀਂ, ਕੀਮਤ ਪਾਏ ਨਾ ਕਿਹਾ ਜਾਏ। ਪਰ ਇੱਕ ਗੱਲ ਹੈ, ਕਹਿੰਦੇ ਕਹਿਣੇ ਵਾਲੇ ਤੇਰੇ ਰਹੇ ਸਮਾਏ। ਅਗੰਮ ਅਗੋਚਰ ਬੇਅੰਤ ਅਥਾਹ, ਤੇਰੀ ਕੀਮਤ ਕਹਿਣ ਨਾ ਜਾਈ ਜੀਓ। ਖਾਕ ਸੰਤਨ ਕੀ ਦਹਿ ਪਿਆਰੇ। ਹੁਣ ਅਸੀਂ ਇਹਨੂੰ ਪੜ੍ਹਦੇ ਹਾਂ ਦੇਹੋ, ਦੇਹੋ ਪੜ੍ਹਾਂਗੇ, ਹਾਹੇ ਨੂੰ ਹੋੜਾ ਲੱਗਦਾ। ਇੱਕ ਨਾ ਮੈਨੂੰ ਸਵਾਲ ਕਰ ਰਿਹਾ ਸੀ, ਕਹਿੰਦਾ ਤੁਸੀਂ ਪੜ੍ਹਦੇ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਤੇ ਉਹ ਤਾਂ ਪੜ੍ਹਨਾ ਚਾਹੀਦਾ ਸੱਜਣ ਸੱਚਾ ਪਾਤਸ਼ਾਹੋ ਸਿਰ ਸ਼ਾਹਾਂ ਦੇ ਸ਼ਾਹੋ। ਤੇ ਮੈਂ ਉਹਨੂੰ ਕਿਹਾ ਵੀ ਚਲੋ ਆਪਾਂ ਸ਼ੁਰੂ ਤੋਂ ਕਰਦੇ ਹਾਂ ਗੱਲ, ਕਿਉਂਕਿ ਮੇਰੀ ਕੋਈ ਔਕਾਤ ਨਹੀਂ ਹੈ, ਨਾ ਸਾਡੀ ਕੋਈ ਅਕਲ ਹੈ ਜਾਂ ਕੋਈ ਸਿਆਣਪ ਹੈ, ਜਾਂ ਸਾਡੀ ਮਤਲਬ ਔਕਾਤ ਹੀ ਕੋਈ ਨਹੀਂ ਵੀ ਅਸੀਂ ਬਾਣੀ ਨੂੰ ਬਦਲ ਸਕੀਏ। ਪਰ ਜੋ ਬਾਣੀ ਲਿਖੀ ਆ ਘੱਟੋ ਘੱਟ ਉਹਦਾ ਉਚਾਰਨ ਸਹੀ ਕਰ ਸਕੀਏ। ਮੈਂ ਉਹਨੂੰ ਪੁੱਛਿਆ, ਹੁਣ ਤੁਸੀਂ ਮੂਲ ਮੰਤਰ ਪੜ੍ਹਦੇ ਹੋ, ਇੱਕ ਓੰਕਾਰ ਤੋਂ ਬਾਅਦ ਕੀ ਲਿਖਿਆ? ਕਹਿੰਦਾ ਸਤਨਾਮ। ਸਤਨਾਮ ਮੈਂ ਕਿਹਾ ਪੜ੍ਹ ਕੀ ਲਿਖਿਆ? ਸਤਨਾਮ ਦੇ ਥੱਲੇ ਮੰਮੇ ਦੇ ਥੱਲੇ ਕੀ ਆ? ਔਂਕੜ ਹੈ ਨਾ, ਤੇ ਉਹ ਤੇ ਸਤਨਾਮੋ ਕਿਉਂ ਨਹੀਂ ਪੜ੍ਹਦੇ? ਅੱਗੇ ਪੜ੍ਹੋ, ਕਰਤਾ ਪੁਰਖ, ਪੁਰਖ ਦੇ ਖੱਖੇ ਨੂੰ ਔਂਕੜ ਆ, ਉੱਥੇ ਪੁਰਖੋ ਕਿਉਂ ਨਹੀਂ ਪੜ੍ਹਦੇ? ਨਿਰਭਉ ਨਿਰਵੈਰ, ਨਿਰਵੈਰ ਦੇ ਰਾਰੇ ਨੂੰ ਔਂਕੜ, ਨਿਰਵੈਰੋ ਤਾਂ ਨਹੀਂ ਪੜ੍ਹਦੇ ਨਾ, ਉਹਦਾ ਕਾਰਨ ਹੋਏਗਾ ਨਾ। ਤੋ ਜੋ ਪੱਕ ਗਿਆ ਉਹ ਸਾਡੇ ਜੀਵਨ ਦੇ ਵਿੱਚ ਪੱਕ ਗਿਆ। ਇੱਥੇ ਸਤਿਗੁਰ ਕਹਿੰਦੇ ਖਾਕ ਸੰਤਨ ਕੀ ਦੇਹ ਪਿਆਰੇ, ਆਏ ਪਿਆ ਹਰ ਤੇਰਾ ਦੁਆਰੈ। ਕਿਉਂਕਿ ਲਗਾ ਮਾਤਰਾ ਜਿਹੜੀਆਂ ਹਨ ਉਹਦਾ ਉਚਾਰਨ ਜਿਹੜਾ ਉਸ ਦਾ ਭਾਵ ਬਦਲ ਜਾਂਦਾ। ਹੁਣ ਤੇਰੇ ਆਮ ਕਰਕੇ ਤੇਰੇ ਪੜ੍ਹਦੇ ਹਾਂ ਦੁਆਰੇ, ਇੱਥੇ ਰਾਰੇ ਨੂੰ ਦੋ ਲਾਵਾਂ, ਆਏ ਪਿਆ ਹਰ ਤੇਰਾ ਦੁਆਰੈ, ਦਰਸ਼ਨ ਪੇਖਤ ਮਨ ਆਘਾਵੈ। ਦਰਸ਼ਨ ਦੇ ਕੇ ਮੇਰਾ ਮਨ ਰੱਜ ਜਾਂਦਾ। ਦਰਸ਼ਨ ਪੇਖਤ ਮਨ ਆਘਾਵੈ, ਨਾਨਕ ਮਿਲਣ ਸੁਭਾਈ ਜੀਉ। ਹੇ ਸਤਿਗੁਰੂ ਮਹਾਰਾਜ, ਤੇਰੀ ਜਦੋਂ ਰਹਿਮਤ ਹੁੰਦੀ ਹੈ, ਸੁਭਾਈ ਮਤਲਬ ਪ੍ਰੇਮ, ਅਕਾਲ ਪੁਰਖ ਨਾਲ ਮਿਲਾਪ ਹੋ ਜਾਂਦਾ। ਤੇ ਗੁਰੂ ਸਾਹਿਬ ਕਹਿੰਦੇ ਭਾਈ ਜੋ ਹੋ ਰਿਹਾ, ਜੋ ਕਰ ਰਿਹਾ, ਉਹ ਪਰਮੇਸ਼ਰ ਉਹਦਾ ਹੁਕਮ ਵਰਤ ਰਿਹਾ ਹੈ। ਪਰ ਇਹ ਕਹਿਣਾ ਗਲਤ ਕਰਕੇ ਕਹਿਣਾ ਕਿ ਬੜਾ ਰੱਬ ਦਾ ਹੀ ਹੁਕਮ ਹੈ, ਨਹੀਂ ਭਾਈ, ਸਾਨੂੰ ਸਤਿਗੁਰ ਨੇ ਅਕਲ ਦਿੱਤੀ ਹੈ, ਸਾਨੂੰ ਸਤਿਗੁਰ ਨੇ ਮੱਤ ਦਿੱਤੀ ਹੈ, ਸਾਨੂੰ ਸਮਝ ਦਿੱਤੀ ਹੈ ਕਿ ਅਸੀਂ ਕੀ ਕਰਨਾ ਹੈ। ਸਾਡੇ ਉੱਪਰ ਸਤਿਗੁਰ ਨੇ ਰਹਿਮਤ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਕਿਉਂਕਿ ਮਨ ਜਿਹੜਾ ਸੀ ਫਿਰ ਮਨ ਨੂੰ ਅੱਗੇ ਰੱਖਦੇ, ਮਨ ਕਹਿ ਰਿਹਾ ਸੀ, ਮਨ ਨਹੀਂ ਕਰਦਾ, ਮਨ ਇੱਦਾਂ ਕਰਦਾ, ਮਨ ਨੂੰ ਅੱਗੇ ਰੱਖਿਆ ਨਾ। ਜਿੱਦਾਂ ਨਾ ਸਾਧ ਸੰਗਤ ਜੀ ਆਪਾਂ ਕੋਈ ਕੰਮ ਕਰਾਉਣਾ ਹੋਵੇ, ਪਹਿਲਾਂ ਉਹਦੀ ਫਾਈਲ ਤਿਆਰ ਕਰਦੇ ਹਾਂ, ਫਿਰ ਰਿਸ਼ਵਤ ਦੇ ਕੇ ਲੋਕੀ ਫਾਈਲਾਂ ਪਾਸ ਕਰਾ ਲੈਂਦੇ ਆ। ਪਰ ਜੇ ਕੋਈ ਇਮਾਨਦਾਰ ਅਫਸਰ ਹੋਏਗਾ ਨਾ, ਇਮਾਨਦਾਰ, ਉਹਨੂੰ ਪੜ੍ਹੇਗਾ, ਉਹਨੂੰ ਪੜ੍ਹ ਕੇ ਉਹਦੇ ਵਿੱਚ ਜਿਹੜੀਆਂ ਗਲਤੀਆਂ ਹਨ ਉਹਨਾਂ ਨੂੰ ਦਰਸਾਏਗਾ, ਭਾਈ ਇਹ ਕੰਮ ਤੇਰਾ ਨਹੀਂ ਹੋ ਸਕਦਾ, ਪਾਸ ਨਹੀਂ ਹੋ ਸਕਦਾ। ਵੀ ਜਿਹਨੇ ਰਿਸ਼ਵਤ ਲੈ ਕੇ ਕੰਮ ਕਰਨਾ ਹੈ, ਹੁਣ ਮਨ ਦੇ ਵਿੱਚ ਤਾਂ ਫਾਈਲਾਂ ਤਿਆਰ ਹੋ ਰਹੀਆਂ ਨੇ, ਮਨ ਕਿੱਦਾਂ ਰੋਜ਼ ਫਾਈਲ ਤਿਆਰ ਕਰ ਰਿਹਾ, ਇੱਦਾਂ ਕਰ ਲਓ, ਇੱਦਾਂ ਕਰਕੇ ਮੱਤ ਕੋਲ ਭੇਜਦਾ। ਮੱਤ ਜੇ ਤਾਂ ਭੈੜੀ ਆ, ਮੱਤ ਭੈੜੀ ਆ ਤੇ ਉਹਨੇ ਤਾਂ ਪਾਸ ਕਰ ਦੇਣਾ ਨਾ, ਕੋਈ ਗੱਲ ਨਹੀਂ। ਪਰ ਜੇ ਮੱਤ ਗੁਰੂ ਵਾਲੀ ਆ, ਉਹ ਫਾਈਲ ਪਾਸ ਨਹੀਂ ਹੋਣੀ, ਉਹ ਸਾਡੀ ਗੱਲ ਜਿਹੜੀ ਪਾਸ ਨਹੀਂ ਹੋਣੀ। ਵੀ ਚੋਰੀ ਕਰਨੀ ਹੈ ਤੇ ਮੱਤ ਕਹਿੰਦੀ ਚੋਰ ਸਲਾਹੇ ਚੀਤ ਨਾ ਭੀਜੇ।
ਚੋਰ ਕੀ ਹਾਮਾ ਭਰੇ ਨਾ ਕੋਈ। ਇੱਕਦਮ ਇਮਾਨਦਾਰੀ ਸੀਗੀ ਮੱਤ ਦੇ ਕੋਲ ਤੇ ਉਹਨੇ ਸਮਝ ਦੇ ਦਿੱਤੀ। ਗੁਰੂ ਸਾਹਿਬ ਕਹਿੰਦੇ ਜਦੋਂ ਇਹ ਸਮਝ ਆ ਗਈ ਕਿ ਉਹ ਸਭ ਕੁਝ ਕਰਨ ਵਾਲਾ, ਕਰਾਉਣ ਵਾਲਾ ਉਹ ਪਰਮੇਸ਼ਰ ਹੈ, ਪਰ ਇਹ ਅਵਸਥਾ ਹੈ। ਨਹੀਂ ਤਾਂ ਅਸੀਂ ਇੱਥੋਂ ਫਿਰ ਇੱਕ ਪੰਕਤੀ ਲੈ ਕੇ ਅਰਥ ਕਰੇ, ਨਾ ਕੋ ਮੂਰਖ ਨਾ ਕੋ ਸਿਆਣਾ। ਨਹੀਂ, ਇਹ ਅਵਸਥਾ ਤਾਂ ਬਣ ਜੇ ਕਿ ਸਭ ਕੁਝ ਤੂੰ ਹੈ, ਤੂੰ ਹੈ ਮੇਰੇ ਪਿਆਰੇ, ਤੇਰੀ ਕੁਦਰਤ ਕੋ ਬਲ ਜਾਊਂ। ਗੁਰੂ ਮਹਾਰਾਜ ਕਿਰਪਾ ਕਰਨ। ਸਤਿਗੁਰੂ ਮਹਾਰਾਜ ਅਗਲਾ ਜਿਹੜਾ ਸ਼ਬਦ ਹੈ, ਕਿਉਂਕਿ ਬਾਣੀ ਦੇ ਵਿੱਚ ਮੈਂ ਹਮੇਸ਼ਾ ਬੇਨਤੀ ਕਰਦਾ, ਮੈਂ ਕਹਿੰਦਾ ਦੁਨੀਆ ਦਾ ਕੋਈ ਐਸਾ ਸਵਾਲ ਨਹੀਂ ਹੈ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨਹੀਂ। ਇੱਕ ਪੰਕਤੀ ਦੇ ਵਿੱਚ ਜਵਾਬ ਆ ਗਿਆ। ਜਿੱਦਾਂ ਆਪਾਂ ਕਹਿੰਦੇ ਦੁੱਖ ਕਿਉਂ ਆਉਂਦੇ ਆ, ਸਤਿਗੁਰੂ ਦਾ ਅਗਲਾ ਸ਼ਬਦ ਕੱਲ੍ਹ ਆਪਾਂ ਵਿਚਾਰਾਂਗੇ। ਕਹਿੰਦੇ ਦੁੱਖ ਤਦੇ ਜਾਂ ਵਿਸਰ ਜਾਵੇ, ਜੇ ਰੱਬ ਨੂੰ ਭੁਲਾਉਣਾ ਦੁੱਖ ਹੀ ਦੁੱਖ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਬਖਸ਼ਦੇ ਹਾਂ। ਗੁਰੂ ਸੰਗਤ ਜੀ ਫਤਿਹ ਬੁਲਾਓ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।